ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਵਪਾਰੀ ਚੈਨਲ ਤੇ ਤੁਹਾਡਾ ਸਵਾਗਤ ਆ। ਪਹਿਲੀ ਤਾਂ ਚਲੋ ਬੜੇ ਮੈਸੇਜ ਆਏ ਕਿ ਹੁਣ ਮੱਝਾਂ ਦੀਆਂ ਵੀਡੀਓ ਨਹੀਂ ਪਾਉਂਦੇ। ਵਿਆਹ ਭੈਣ ਦੇ ਕਰਕੇ ਅਸੀਂ ਕਾਫੀ ਬਿਜੀ ਰਹੇ 3 ਮਹੀਨੇ ਜੀ। ਸੋ ਹੁਣ ਮੱਝਾਂ ਦੀ ਅੱਜ ਤੁਹਾਨੂੰ ਇੱਕ ਫਾਰਮ ਦਾ ਵੀ ਟੂਰ ਵਿਖਾਵਾਂਗੇ ਤੇ ਜਿੱਥੇ ਸਾਡੀ ਕੰਬਾਈਨ ਤੇ ਇੱਕ ਦੋ ਤਿੰਨ ਚੀਜ਼ਾਂ ਸਾਡੀਆਂ ਸੇਲ ਤੇ ਖੜੀਆਂ ਆ ਤੇ ਜੋ ਸਾਨੂੰ ਹੁਣ ਉਹਨਾਂ ਦੀ ਜ਼ਰੂਰਤ ਨਹੀਂ ਹੈਗੀ ਤੇ ਕੰਬਾਈਨ ਬਦਲ ਕੇ ਤਾਂ ਵੱਡੀ ਆਉਣੀ, ਸੋ ਇਸ ਕਰਕੇ ਇਹਨੂੰ ਸੇਲ ਕਰ ਦੇਣਾ ਆ। ਤੇ ਬਾਕੀ ਤੁਹਾਨੂੰ ਆਜੋ ਪਹਿਲਾਂ ਟੈਂਕਰ ਤੋਂ ਸ਼ੁਰੂ ਕਰਦੇ ਆ। ਇਹ ਹੈਗਾ ਬਈ ਪਾਣੀ ਵਾਲਾ ਟੈਂਕਰ। ਇਹਦੇ ਤੇ ਆ ਵੇਖੋ ਸ਼ਾਫਟ ਲੱਗੀ ਹੋਈ ਆ। ਮੰਨ ਲਓ ਜਿੱਥੋਂ ਮਰਜ਼ੀ ਟੋਏ ਤੋਂ ਤੁਸੀਂ ਇਹਦੇ ਵਿੱਚ ਪਾਣੀ ਭਰ ਸਕਦੇ ਹੋ। ਨੇੜੇ ਲਿਆ ਕਾਕੇ। ਤੇ ਆਹ ਵੇਖ ਲਓ ਇਹਦੀ ਜਿਹੜੀ ਹਾਲਤ ਆ, ਇਹ ਆਲਾ ਦੁਆਲਾ ਦਿਖਾ ਇਹਦਾ ਸਾਰਾ। ਟਾਇਰਾਂ ਦੀ ਕੁਆਲਿਟੀ ਵੇਖ ਲਓ ਜੀ, ਟਾਇਰ ਮੇਰੇ ਹਿਸਾਬ ਨਾਲ ਜੀ 70 ਤੋਂ 75% ਪਏ ਹੋਏ ਇਹਦੇ। ਤੇ ਮਤਲਬ ਆਹ ਵੇਖੋ ਐਡੀ ਵਿੱਚ ਇਹਦੇ ਨਾਲ ਪੈਪ ਦਿੱਤੀ ਆ, ਜਿੱਥੇ ਮਰਜ਼ੀ ਤੁਸੀਂ ਟੋਏ ਵਿੱਚ ਸੱਟ ਕੇ ਅੱਗੋਂ ਸ਼ਾਫਟ ਚਲਾਓ ਪੀਟੀ ਵਾਲੀ ਤੇ ਜਿੱਥੇ ਮਰਜ਼ੀ ਪਾਣੀ ਇਹਦੇ ਤੋਂ ਭਰ ਲਓ। ਮਾੜੀ ਥੱਲੇ ਵੀ ਇੱਕ ਵਾਰੀ ਨਿਗਾਹ ਮਾਰ ਦੇ। ਇਹ ਹੈਗਾ ਕਿੰਨੇ ਲੀਟਰ ਵਾਲਾ ਆਪਣਾ ਇਹ? 5-6, ਮਤਲਬ ਤੁਸੀਂ ਆਪ ਅੰਦਾਜ਼ਾ ਲਾ ਲਿਓ, ਕਿਉਂਕਿ ਰਾਜਸਥਾਨ ਜੀਸੀਬੀ ਚੱਲਦੀ ਸੀ ਉੱਥੇ ਹੁੰਦਾ ਸੀ ਇਹ। ਤੇ ਪਿੱਛੋਂ ਇੱਥੋਂ ਵੀ ਕਨੈਕਟ ਕਰਕੇ ਪੈਪ ਤੁਸੀਂ ਜਿੱਥੇ ਮਰਜ਼ੀ ਇਹਨੂੰ ਲਿਜਾ ਸਕਦੇ ਪਾਣੀ ਨੂੰ। ਤੇ ਇੱਕ ਵਾਰੀ ਉੱਤੇ ਚੜ੍ਹ ਕੇ ਵਿਖਾ ਦੇ ਇੱਥੋਂ ਦੀ। ਲਓ ਵੀ ਦੋਸਤੋ, ਆ ਚੈੱਕ ਕਰ ਲਓ, ਕਿਉਂਕਿ ਇਹਦੀ ਤੇ ਤੁਹਾਨੂੰ ਪਤਾ ਲੱਗ ਜੂਗਾ। ਆ ਜਿਸਤੀ ਚਾਦਰ ਲੱਗੀ ਹੋਈ ਸਾਰੀ, ਜਿਹਦੀ ਲਾਈਫ ਜ਼ਿਆਦਾ ਹੁੰਦੀ ਆ। ਬਾਕੀ ਤੁਸੀਂ ਸਿਆਣੇ ਆ, ਜੇ ਕਿਸੇ ਵੀਰ ਨੂੰ ਇਸ ਦੀ ਲੋੜ ਹੋਵੇ ਤੇ ਜਰੂਰ ਕਮੈਂਟ ਕਰਕੇ ਦੱਸਿਓ ਤੇ ਨੰਬਰ ਹੀ ਸ਼ੇਅਰ ਕਰ ਦਾਂਗੇ, ਉਸ ਨੰਬਰ ਤੇ ਤੁਸੀਂ ਕਾਲ ਕਰ ਲਿਓ। ਤੇ ਨਾਲ ਮੇਨ ਗੱਲ ਜਿਹੜੀ ਜੀ, ਨਿਊ ਵਿਸ਼ਵਕਰਮਾ ਦੀ ਮਸ਼ੀਨ ਤੂੜੀ ਵਾਲੀ। ਚਲੋ ਵੈਸੇ ਤਾਂ ਅਸੀਂ ਇਹ ਬਦਲ ਕੇ ਵੱਡੀ ਨਵੀਂ ਲੈ ਆਉਣੀ ਆ, ਬਾਕੀ ਜੇ ਇਹਦਾ ਕੋਈ ਸਾਨੂੰ ਮੁੱਲ ਮਿਲ ਗਿਆ ਚੰਗਾ ਤੇ ਫਿਰ ਕਿਸੇ ਵੀਰ ਭਰਾ ਨੇ ਜਿੱਦਾਂ ਮੰਨ ਲਓ 200-400 ਟਰਾਲੀ ਬਣਾਉਣੀ ਹੋਵੇ ਉਹ ਲੈ ਸਕਦਾ ਆ। ਇਹ ਨਹੀਂ ਨਿਊ ਵਿਸ਼ਵਕਰਮਾ ਨਹੀਂ, ਕੱਲੀ ਵਿਸ਼ਵਕਰਮਾ ਆ, ਨਿਊ ਵਿਸ਼ਵਕਰਮਾ ਤੋਂ ਬਦਲ ਗਈ, ਇਹ ਵਿਸ਼ਵਕਰਮਾ ਆ। ਤੇ ਤੁਹਾਨੂੰ ਪਤਾ ਹੁਣ ਇਹ ਮੇਰੇ ਹਿਸਾਬ ਨਾਲ 3.5 ਲੱਖ ਦੀ ਨਵੀਂ ਹੈਗੀ ਆ, ਉਸ ਹਿਸਾਬ ਨਾਲ ਤੁਸੀਂ ਆਣ ਕੇ ਚੈੱਕ ਕਰ ਲਿਓ। ਬਾਕੀ ਜੋ ਇਹਦੀ ਹਾਲਤ ਹੈਗੀ ਸਾਹਮਣੇ ਆ, ਰੰਗ ਉੱਡਿਆ ਜਿੱਦਾਂ ਚੱਲੀ ਆ। ਆਇਆ ਨਾਲ ਨਾਲ ਕਾਕੇ, ਬਾਹਰ ਖੜੀ ਹੋਣ ਕਰਕੇ ਨਾ ਤੇ ਤੁਸੀਂ ਚੈੱਕ ਕਰ ਸਕਦੇ ਹੋ ਇਹਦਾ, ਮਤਲਬ ਰੰਗ ਹੀ ਉੱਡਿਆ, ਗਲੀ ਨਹੀਂ ਹੈਗੀ, ਤੁਹਾਡੇ ਸਾਹਮਣੇ ਹੀ ਆ। ਇੱਧਰ ਦੀ ਆ ਜਾ, ਇੱਧਰ ਦੀ, ਇੱਧਰ ਦੀ ਜਾਂ ਅੱਗੋਂ ਦੀ ਵਿਖਾ ਕੇ ਆ ਇਹਨੂੰ ਮਾੜੀ ਜਿਹੀ ਐ ਆਸੇ ਪਾਸੇ ਚੜ੍ਹ ਕੇ ਇਹਦਾ ਸਭ ਕੁਝ ਤੇ ਜੋ ਹੈਗਾ, ਇਹਦਾ ਕੋਈ ਮੁੱਲ ਵੀ ਜ਼ਿਆਦਾ ਨਹੀਂਗਾ। ਤੇ ਤੁਸੀਂ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ ਕਿ ਕਿਸੇ ਵੀਰ ਭਰਾ ਦੇ ਕੰਮ ਆਉਂਦੀ ਹੋਈ ਤੇ ਉਹ ਲੈ ਲਵੇ ਸਸਤੇ ਭਾਅ 'ਚ ਆ ਯਾਰ। ਜਦੋਂ ਮੰਨ ਲਾ 100-200 ਟਰਾਲੀ ਬਣਾਉਣੀ ਉਹਨੂੰ ਮਾੜੀ ਨਹੀਂ ਯਾਰ, ਕਿਸੇ ਨੇ ਆਪਦੇ ਘਰ ਲਈ ਰੱਖਣੀ ਹੋਵੇ ਤੇ ਸਸਤੇ ਭਾਅ 'ਚ ਆ। ਵੈਸੇ ਉਹਨੇ ਦੀ ਉਹਨਾਂ ਨੇ ਕੱਟ ਲੈਣੀ ਆ, ਜੇ ਨਾ ਵੀ ਕੋਈ ਲਗਿਆ ਤੇ ਆਪਾਂ ਦੇ ਦੇਣੀ। ਸੋ ਮੇਨ ਗੱਲ ਜਿਹੜਾ ਮੁੱਦਾ ਹੈਗਾ ਮੇਨ ਅੱਜ ਵਾਲਾ ਇਸ ਮਸ਼ੀਨ ਦਾ ਜੀ, ਇਹ ਆਪਾਂ ਪਿਛਲੇ ਸੀਜ਼ਨ ਚਲਾਈ ਹੈ ਜੀ ਤੇ ਇਹਦੇ 'ਚ ਹੈਗਾ ਜੀ 220 ਹਾਰਸ ਪਾਵਰ ਇੰਜਨ, 220 ਨਹੀਂ ਸ਼ਾਇਦ 245 ਹਾਰਸ ਪਾਵਰ, ਫੌਜੀਆਂ ਵਾਲਾ ਇੰਜਨ ਕਿਸੇ ਚੀਜ਼ ਦਾ।
ਹਾਂਜੀ 200 ਉਹ 45 ਆ। ਤੇ ਇਹ ਆਪਾਂ ਇਸ ਕਰਕੇ ਸੇਲ ਕਰਨੀ ਆ ਜੀ, ਇਹ 7 ਤੋਂ 8 ਕਿੱਲਿਆਂ ਦੇ ਵੱਢਦੀ ਆ। ਜੇ ਗਾਚਾ ਮਾੜਾ ਹੋਵੇ, ਜਿਹਦੀ ਹਾਈਟ ਘੱਟ ਆ, ਉਹ ਇਹ 10 ਕਿੱਲਿਆਂ ਤੇ ਪਹੁੰਚ ਜਾਂਦੀ ਸੀ। ਸੋ ਇੱਕ ਪ੍ਰੋਬਲਮ ਆਉਂਦੀ ਸੀ, ਇਹਨਾਂ ਦੀ ਕਾਪੀ ਨਹੀਂ ਬਣਦੀ ਇਹਦੀ। ਸੋ ਇਹਨੂੰ ਆਊਟ ਆਫ ਸਟੇਟ ਲਿਜਾਣਾ ਬੜਾ ਔਖਾ ਆ। ਸੋ ਇਸ ਕਰਕੇ ਸੇਲ ਕਰਨੀ, ਜਿਹਨੇ ਆਪਦੇ ਘਰ ਲਈ ਸਾਈਲੇਜ ਪਾਉਣਾ। ਕੁਤਰੇ ਦੀ ਕੁਆਲਿਟੀ ਤੁਸੀਂ ਇਹਦੀ ਆਣ ਕੇ ਚੈੱਕ ਕਰ ਲਿਓ, ਜਿਹੜੀ ਮਰਜ਼ੀ ਚੀਜ਼ 'ਚ ਇਹਨੂੰ ਚਲਾ ਲਿਓ। ਇੱਕ ਤਾਂ ਹੁੰਦੀ ਬੈੱਡ ਵਾਲੀ ਤੇ, ਬੈੱਡ ਵਾਲੀ ਤੇ ਵੀ ਕੱਟੂਗੀ ਇਹ, ਤੇ ਦੂਜਾ ਤੁਸੀਂ ਡਰਿੱਲ ਨਾਲ ਕੇਰੀ ਹੋਵੇ, ਮਤਲਬ ਡਰਿੱਲ ਨਾਲ ਤੁਸੀਂ ਗਾਚਾ ਕੇਰਿਆ ਹੋਵੇ, ਤੁਸੀਂ ਮਤਲਬ ਚਰੀ ਕੇਰੀ ਹੋਵੇ, ਜੋ ਮਰਜ਼ੀ ਉਹਨੂੰ ਵੱਢ ਦੂਗੀ। ਸੋ ਆਹ ਕਟਰੇ ਦਾ ਚੇਂਜ ਵੀ ਕਰਵਾ ਸਕਦੇ ਆਪਾਂ, ਉਹ ਆਪਣੇ ਕੋਲ ਆਲਰੇਡੀ ਨਹੀਂ ਹੈਗਾ, ਜਿਹਦੇ ਨਾਲ ਤੁਸੀਂ ਕਣਕ ਦਾ ਅਚਾਰ ਪਾ ਸਕਦੇ ਹੋ, ਜਵੀ ਦਾ ਅਚਾਰ ਪਾ ਸਕਦੇ ਹੋ, ਜਿਹੜੀਆਂ ਫਸਲਾਂ ਹੁੰਦੀਆਂ ਆ, ਜਿਹੜੀਆਂ ਸੰਘਣੀਆਂ ਹੁੰਦੀਆਂ, ਉਹ ਤੁਸੀਂ ਇਹਦੇ ਨਾਲ ਪਾ ਸਕਦੇ ਹੋ। ਆ ਜਾਓ ਜੀ ਨੇੜੇ ਮਾੜਾ ਜਿਹਾ। ਤੇ ਇੱਕ ਇਹਨੂੰ ਮਤਲਬ ਹੈਂਡਲ ਕਰਨਾ ਬਹੁਤ ਸੌਖਾ, ਮਤਲਬ ਨਾਰਮਲ ਬੰਦਾ ਇਹਨੂੰ ਦਿਨਾਂ 'ਚ ਸਿੱਖ ਜਾਂਦਾ ਆ, ਕਿਉਂਕਿ ਪੰਜਾਬੀ ਬੰਦਿਆਂ ਨੇ ਬਣਾਈ ਆ ਤੇ ਐਡਾ ਕੋਈ ਕੰਮ ਇਹਦਾ ਹੈ ਨਹੀਂਗਾ। ਉੱਥੋਂ ਇਹਦੇ ਬਲੇਡ ਤਿੱਖੇ ਹੋ ਜਾਂਦੇ ਆ ਜੀ, ਉੱਥੇ ਸਾਹਣ ਲੱਗੀ ਹੋਈ ਆ, ਤੇ ਸਾਹਮਣੇ ਜਿਹੜਾ ਕੰਬਾਈਨ ਵਾਲੇ ਡਰਾਈਵਰ ਆ ਉਹ ਇਹਨੂੰ ਚਲਾ ਲੈਂਦੇ, ਦੂਜੇ ਦਿਨ ਟ੍ਰੇਨਡ ਹੋ ਜਾਂਦੇ ਇੱਥੇ। ਤੇ ਆ ਇਹਦੇ ਸਾਹਮਣੇ ਪੁਲੀਆਂ ਵਾਲਾ ਸਿਸਟਮ ਇੱਕ ਪਾਸੇ ਹੀ ਆ ਗਿਆ ਜੀ ਸਾਰਾ, ਆਹ ਚੈਨ ਸਿਸਟਮ ਆ ਗਿਆ, ਆਹ ਪੁਲੀਆਂ ਵਾਲਾ ਸਿਸਟਮ ਆ ਗਿਆ, ਜਿੱਤੋਂ ਇਹਦੇ ਚੱਕਰ ਮੇਨਟੇਨ ਹੁੰਦੇ ਆ। ਵਧੀਆ ਤੋਂ ਵਧੀਆ ਮੱਕੀ ਪਹਿਲੇ ਹਾਈ 'ਚ ਵੱਢਦੀ ਆ, ਪਹਿਲੇ ਹਾਈ 'ਚ। ਤੇ ਜੇ ਚੰਗੀ ਆ ਜੇ, ਵੈਸੇ ਵੀ ਪਹਿਲੇ ਹਾਈ 'ਚ ਬਹੁਤ ਤੋਰਾ ਹੁੰਦਾ ਆ, ਮਤਲਬ 1 ਘੰਟਾ 1.5 ਘੰਟੇ ਦੇ, 1.5 ਘੰਟੇ ਤੋਂ 1 ਘੰਟੇ ਦੇ ਵਿੱਚ ਇੱਕ ਕਿੱਲਾ ਵੱਢ ਦਿੰਦੀ ਆ। ਤੁਸੀਂ ਕੁਤਰਾ ਬਰੀਕ ਕਰਨਾ, ਉਹ ਤੁਹਾਨੂੰ ਹੌਲੀ ਹੌਲੀ ਹਿਸਾਬ ਆ ਜਾਣਾ, ਇੱਥੋਂ ਤੁਸੀਂ ਕਰ ਸਕਦੇ ਹੋ। ਤੇ ਟਾਇਰਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਇੱਕ ਸੀਜ਼ਨ ਅਸੀਂ ਇਹਦੇ ਨਾਲ ਪੂਰਾ ਟਿਕਾ ਕੇ ਲਾਇਆ ਜੀ। ਤੇ ਇੰਜਣ ਇਹਦੇ 'ਚ ਇਹ ਆੜਾ ਜੀ, ਉੱਤੇ ਜਾ ਕੇ ਚੈੱਕ ਕਰਾ ਦੇ, ਇੰਜਣ 1% ਨਹੀਂ ਲੀਕ ਜੀ ਇਹਦਾ, ਇੱਕ ਬੂੰਦ ਵੀ ਨਹੀਂ ਲੀਕ ਇਹਦੀ ਇੰਜਣ ਦੀ। ਇੱਧਰ ਦੀ ਜਾ ਕੇ ਉੱਤੋਂ ਦੀ ਇੰਜਣ ਵਿਖਾ ਕੇ, ਉੱਤੋਂ ਦੀ ਉੱਤੇ ਜਾ ਕੇ, ਇੱਕ ਬੂੰਦ ਨਹੀਂ, ਸੁੱਕਾ ਇੰਜਣ ਹੈ ਜੀ ਇਹਦਾ, ਤੇ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਜੋ ਇਹਦੇ ਆ ਸਾਈਡਾਂ ਵਾਲੇ ਕਵਰ ਵੀ ਸਾਰੇ ਘਰੇ ਲਾਹ ਕੇ ਰੱਖੇ ਹੋਏ ਆ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਉਦੋਂ ਲਾਹ ਦਈਦੇ, ਹਵਾ ਵੈਂਟੀਲੇਸ਼ਨ ਦਾ ਕੰਮ ਕਰਦੀ ਆ। 300 ਲੀਟਰ ਦੀ ਤੇ ਡੀਜ਼ਲ ਟੈਂਕੀ ਆ ਜੀ, ਉੱਤੇ ਜਾ ਕੇ ਦਿਖਾ ਕੇ ਆ। ਬਾਕੀ ਸਾਰੀ ਪਾਵਰ ਆ ਜੀ ਇਹ, ਤੇ ਇਹਦੇ ਕੰਟਰੋਲ ਇੱਥੇ ਹੀ ਆ ਸਾਰੇ ਉੱਪਰ ਹੀ, ਤੁਸੀਂ ਚੈੱਕ ਕਰ ਸਕਦੇ ਹੋ। ਸਾਈਲੇਜ ਦੀ ਜੇ ਕਿਸੇ ਵੀਰ ਨੇ ਲੈਣੀ ਤੇ ਬੈਸਟ ਆਪਸ਼ਨ ਆ। ਬਾਕੀ ਜੇ ਉਹ ਵਿੱਚ ਕੱਟਦੇ ਆ ਤੇ ਵਧੀਆ ਗੱਲ ਆ, ਅਸੀਂ ਮਸ਼ੀਨ ਲੈ ਕੇ ਆਉਣੀ ਹੈ ਨਵੀਂ ਵੱਡੀ ਹੁਣ ਜੀ, ਜਿਹਦੀ ਕਾਪੀ ਹੋਵੇ। ਇਹ ਵਿਦਆਊਟ ਕਾਪੀ ਹੈ ਜੀ, ਇਹ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਜੀ। ਪਰ ਬਾਕੀ ਹੁਣ ਇਹ ਵੀ ਉਹਨਾਂ ਨੇ 31 ਤੋਂ 32 ਲੱਖ ਦੀ ਮੇਰੇ ਹਿਸਾਬ ਨਾਲ ਕਰਤੀ, ਜਾਂ 28 ਤੋਂ 29 ਲੱਖ ਦੀ ਆ ਨਵੀਂ। ਇਹ ਆਪਾਂ ਲਈ ਸੀਗੀ ਤੇ ਆਪਾਂ ਲਈ ਹੈ ਜੀ 23 ਲੱਖ ਦੀ। ਸੋ ਬਾਕੀ ਆਪਾਂ ਫੁੱਲ ਮਾਣ ਤਾਣ ਕਰਕੇ ਸੇਲ ਕਰ ਦਾਂਗੇ ਜੀ, ਤੇ ਵਧੀਆ ਮਾਣ, ਤੁਸੀਂ ਇੱਕ ਵਾਰੀ ਕਾਲ ਕਰ ਲਿਓ, ਬਾਕੀ ਆਪਾਂ ਕੰਟੈਕਟ ਕਰ ਲਾਂਗੇ। ਤੇ ਇਹਦੇ 'ਚ ਜਿਹੜਾ ਰੈਡੀਏਟਰ ਆ ਜੀ, ਇਹ ਬਹੁਤ ਵਧੀਆ ਜੀ। ਬਾਕੀ ਗਰਮ ਹੋਣ ਵਾਲੇ ਤੇ ਚਾਂਸ ਹੀ ਨਹੀਂ ਇਹਦੇ, ਗਰਮ ਹੋਣ ਵਾਲਾ ਵਰਕੇ ਪਾੜ ਦੋ। ਦੋ ਬੈਟਰੀਆਂ ਦੋਵੇਂ ਹੀ ਇਹਦੀਆਂ ਵਾਰੰਟੀ 'ਚ ਆ। ਆ ਮਗਰ ਹਾਈਡ੍ਰੋਲਿਕ ਆ ਗਿਆ, ਆ ਵੀ ਸਾਰਾ ਹਾਈਡ੍ਰੋਲਿਕ ਆ ਸਾਰਾ। ਤੇ ਵੇਖੋ ਜੇ ਸਾਫ ਸੂਫ ਕਰਕੇ ਨਾ ਦਿਖਾਉਂਦੇ, ਫਿਰ ਉਹ ਹੋਣਾ ਸੀ ਕਿ ਮੁੜ ਕੇ ਜਾ ਕੇ ਕੋਈ ਆ ਮਾੜਾ ਲੀਕ ਹੁੰਦਾ। ਆਹ ਹਾਈਡ੍ਰੋਲਿਕ ਤੇ ਇੱਧਰਲੇ ਪਾਸੇ ਵਾਲਾ ਲੀਕ ਆ ਇਹਦਾ।
ਇਹ ਹਾਈਡ੍ਰੋਲਿਕ ਲੀਕ ਆ, ਇੱਥੇ ਆ ਟੈਂਕੀ ਲੱਗੀ ਹਾਈਡ੍ਰੋਲਿਕ ਵਾਲੀ, ਉਹ ਉਦੋਂ ਉਛਲ ਉਛਲ ਕੇ ਜਿੱਦਾਂ ਲੀਕ ਹੋ ਗਿਆ। ਇਹ ਉਦੋਂ ਦਾ ਹੀ ਹੋਇਆ ਕਿਉਂਕਿ ਪਿੱਛੇ ਚਰੀ ਦਾ ਚਾਰ ਪਾਇਆ ਸੀ ਡੇਢ ਕੁ ਮਹੀਨਾ ਪਹਿਲਾਂ। ਬਾਕੀ ਆਹ ਮਸ਼ੀਨ ਆ ਜੀ, ਤੇ ਤੁਸੀਂ ਚੈੱਕ ਕਰ ਸਕਦੇ ਹੋ, ਤੇ ਇਹ ਸੇਲ ਤੇ ਆ ਜੀ। ਤੇ ਬਾਕੀ ਚੀਜ਼ਾਂ ਦਿਖਾਤੀਆਂ ਤੁਹਾਨੂੰ, ਤੇ ਹੁਣ ਤੁਹਾਨੂੰ ਅਸੀਂ ਨਾਲ ਦੀ ਨਾਲ ਮੱਝਾਂ ਦਾ ਫਾਰਮ ਵਿਖਾਉਣੇ ਆ, ਤੁਸੀਂ ਉਹ ਵੀ ਚੈੱਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਰਿਹਾ। ਤੇ ਜੋ ਵੀ ਕਿਸੇ ਦਾ ਰੇਟ ਬਣਦਾ ਆ ਕਾਲ ਜ਼ਰੂਰ ਕਰਿਓ। ਉਹਦਾ ਵੀ ਰੇਟ ਤੁਹਾਨੂੰ ਫੋਨ ਤੇ ਦੱਸ ਦਾਂਗੇ ਜੀ, ਇਹਦਾ ਵੀ ਫੋਨ ਤੇ ਦੱਸ ਦਾਂਗੇ, ਇਹਦਾ ਵੀ ਫੋਨ ਤੇ ਦੱਸ ਦਾਂਗੇ ਜੀ। ਨੰਬਰ ਸਕਰੀਨ ਤੇ ਚੱਲਣ ਦਿਆ, ਤੁਸੀਂ ਇਹ 'ਤੇ ਕਾਲ ਕਰ ਲਓ। ਬਾਕੀ ਆਜੋ ਮੱਝਾਂ ਤੁਹਾਨੂੰ ਦਿਖਾਉਣੇ ਜੀ।